ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵਾਰ ਨਾ ਕਣਕ ਦੀ ਫਸਲ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਵਾਪਰ ਰਹੀਆਂ ਨੇ। ਅੱਜ ਵੀਹ ਅਪ੍ਰੈਲ ਹੈ ਅਤੇ ਉੱਨੀ ਅਪ੍ਰੈਲ, ਅਠਾਰਾਂ ਅਪ੍ਰੈਲ, ਦੋ ਤਿੰਨ ਦਿਨ ਤੋਂ ਅੱਜ ਵੀ ਕਾਫੀ ਜਗ੍ਹਾ ਦੇ ਉੱਤੇ ਘਟਨਾਵਾਂ ਵਾਪਰੀਆਂ, ਸਮੱਸਿਆ ਆਈ ਹੈ, ਕਾਫੀ ਨੁਕਸਾਨ ਕਿਸਾਨ ਵੀਰਾਂ ਦਾ ਹੋਇਆ, ਕਿਉਂਕਿ ਕੁਦਰਤੀ ਜਿਹੜੀ ਕੋਈ ਮੌਸਮ 'ਚ ਗੜਬੜ ਹੋਣੀ ਉਹ ਵੱਖਰੀ ਗੱਲ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਆਉਣੀਆਂ, ਇਹਦੇ ਵੱਲ ਖਾਸ ਧਿਆਨ ਦੇਣ ਦੀ ਕਿਸਾਨ ਵੀਰੋ ਜ਼ਰੂਰਤ। ਮੈਂ ਵਾਰ-ਵਾਰ ਪਰ ਪੁਰਜ਼ੋਰ ਅਪੀਲ ਕਰਦਾ ਕਿ ਕਣਕ ਦੀ ਵਾਢੀ ਵੇਲੇ ਆਪਾਂ ਘੱਟੋ ਘੱਟ ਦੋ ਹਫ਼ਤੇ, ਤਿੰਨ ਹਫ਼ਤੇ ਖੇਤਾਂ 'ਚ ਹਾਜ਼ਰੀ, ਖੇਤਾਂ ਦੇ ਵਿੱਚ ਹਾਜ਼ਰੀ ਲਾਜ਼ਮੀ ਜ਼ਰੂਰੀ ਹੈ। ਇਹ ਆਪਣੇ ਹੱਥ ਵੱਸ ਹੈਗਾ ਇਹਨੂੰ ਕੰਟਰੋਲ ਕਰਨਾ, ਕਿਉਂਕਿ ਸ਼ੁਰੂਆਤ 'ਚ ਆਪਾਂ ਨੂੰ ਪਤਾ ਲੱਗਦਾ ਕੋਈ ਚੰਗਿਆੜੀ ਡਿੱਗਦੀ ਹੈ ਤਾਂ ਉਹਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਇੱਕ ਪੁਰਜ਼ੋਰ ਅਪੀਲ ਹੈ, ਬੇਨਤੀ ਹੈ, ਆਪਾਂ ਇਹਦੇ ਬਾਰੇ ਜਾਣਕਾਰ ਵੀ ਹਾਂ। ਪਿਛਲੇ ਸਾਲਾਂ 'ਚ ਵੀ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ ਹੁੰਦਾ ਕਿ ਜਿੱਥੇ ਵੀ ਕਿਸਾਨ ਵੀਰਾਂ ਨੇ ਕਣਕ ਵੱਢ ਲਈ ਹੈ, ਆਪਾਂ ਮੰਡੀ ਦੇ ਵਿੱਚ ਤੁਲਾ ਤੀ ਹੈ, ਕਿਉਂਕਿ ਕਣਕਾਂ ਦੇ ਝਾੜ ਬਹੁਤ ਸੋਹਣੇ ਆਏ। ਆਪਾਂ ਇੱਕ ਕੋਸ਼ਿਸ਼ ਕਰਨੀ ਹੈ, ਕੋਸ਼ਿਸ਼ ਨਹੀਂ ਕਰਨੀ, ਆਪਾਂ ਇਹ ਕੰਮ ਕਰਨਾ ਹੀ ਕਰਨਾ ਕਿ ਆਪਾਂ ਜਿੰਨਾ ਚਿਰ ਆਪਣੇ ਆਸੇ ਪਾਸੇ ਤੋਂ ਕਣਕਾਂ ਵੱਢੀਆਂ ਨਹੀਂ ਜਾਂਦੀਆਂ, ਕਿਸਾਨ ਵੀਰ ਆਪਣੇ ਆਂਢੀ ਗੁਆਂਢੀ ਵੱਢ ਨਹੀਂ ਲੈਂਦੇ ਨਾ, ਆਪਾਂ ਤੂੜੀ ਵਾਲੀ ਮਸ਼ੀਨ ਨਾਲ ਦੀ ਨਾਲ ਸਿੱਲ੍ਹੇ ਲਾਂਗੇ ਦੇ ਵਿੱਚ ਨਹੀਂ ਚਲਾਉਣੀ। ਨਾੜ ਹੁੰਦਾ ਸਿੱਲ੍ਹਾ ਥੱਲਿਓਂ। ਆਪਾਂ ਜਦੋਂ ਨਾਲ ਦੀ ਨਾਲ ਵਿੱਚ ਮਸ਼ੀਨ ਤੂੜੀ ਵਾਲੀ ਵਾੜਾਂਗੇ, ਤੂੜੀ ਵਾਲੀ ਮਸ਼ੀਨ ਚਲਾਵਾਂਗੇ ਕਣਕ ਵੱਢਣ ਉਪਰੰਤ, ਤਾਂ ਚੰਗਿਆੜੀ ਪੈਦਾ ਹੋਣ ਦਾ ਡਰ ਰਹਿੰਦਾ, ਜਿਹਦੇ ਨਾਲ ਆਸੇ ਪਾਸੇ ਖੜ੍ਹੀ ਕਣਕ ਦੇ ਨੁਕਸਾਨ ਦਾ ਡਰ ਰਹਿੰਦਾ। ਬੇਨਤੀ ਹੈ ਮੇਰੀ, ਪੁਰਜ਼ੋਰ ਅਪੀਲ ਹੈ, ਜੇ ਆਪਾਂ ਜਦੋਂ ਆਸੇ ਪਾਸੇ ਸਾਰੇ ਕਣਕ ਵੱਢੀ ਗਈ, ਸਾਰੇ ਕਿਸਾਨ ਵੀਰਾਂ ਦੀ ਸੁੱਖ ਸ਼ਾਂਤੀ ਨਾਲ ਕਣਕ ਉਹਨਾਂ ਨੇ ਆਪਦੀ ਵੱਢ ਕੇ ਮੰਡੀ ਦੇ ਵਿੱਚ ਲੈ ਗਏ, ਉਦੋਂ ਬਾਅਦ ਆਪਾਂ ਬੇਫਿਕਰ ਹੋ ਕੇ ਫਿਰ, ਕਿਉਂਕਿ ਆਪਾਂ ਮੌਜੂਦ ਹੁੰਦੇ ਮੌਕੇ ਦੇ ਉੱਤੇ, ਕੋਈ ਆਪਣੀ ਮਾੜੀ ਮੋਟੀ ਚੰਗਿਆੜੀ ਡਿੱਗਦੀ ਹੈ ਤਾਂ ਨਾੜ ਦੀ ਕੋਈ ਏਡੀ ਬਹੁਤੀ ਸਮੱਸਿਆ ਵਾਲੀ ਗੱਲ ਨਹੀਂ ਹੁੰਦੀ। ਕਣਕ ਦਾ ਜਿਹੜਾ ਨੁਕਸਾਨ ਹੋ ਜਾਣਾ ਨਾ, ਇਹਦੇ ਨਾਲ ਬਹੁਤ ਇੱਕ ਸੀਜ਼ਨ ਪਿੱਛੇ ਜਾਣਾ ਨਾ, ਇੱਕ ਸੀਜ਼ਨ ਫਸਲ ਦਾ ਨੁਕਸਾਨ ਹੋ ਜੇ ਅਤੇ ਬੰਦਾ ਘੱਟੋ ਘੱਟ ਦੋ ਸਾਲਾਂ 'ਚ ਉਹ ਪੂਰਾ ਕਰਦਾ। ਇਹ ਗੱਲ ਦਾ ਬੜਾ ਖਿਆਲ ਰੱਖੋ, ਇਹ ਚੀਜ਼ ਦਾ ਬੜਾ ਧਿਆਨ ਰੱਖੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ।